ਕਬੀਰਾ ਤੁਹੀ ਕਬੀਰ ਤੂੰ ਤੇਰੋ ਨਾਉ ਕਬੀਰ, ਰਾਮ ਰਤਨ ਤਬ ਪਾਈਏ ਜੋ ਪਹਿਲੇ ਤਜੇ ਸਰੀਰ। ਹੇ ਪਰਮਾਤਮਾ, ਜੀਵ ਵੀ ਤੂੰ ਹੈ, ਉਸ ਨੂੰ ਚਲਾਉਣ ਵਾਲਾ ਵੀ ਤੂੰ ਹੈ, ਤੂੰ ਵੱਡਾ ਹੈ, ਤੇਰਾ ਨਾਮ ਵੱਡਾ ਹੈ, ਤੂੰ ਗਿਆਨ ਤੇ ਕਰਮ ਇੰਦਰੀਆਂ ਦੇ ਪਹੁੰਚ ਤੋਂ ਬਾਹਰ ਹੈ, ਸਭ ਕੁਝ ਤੂੰ ਹੀ ਤੂੰ ਹੈ, ਤੇਰੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਪਰ ਤੇਰੇ ਨਾਲ ਤਾਂ ਹੀ ਮਿਲਿਆ ਜਾ ਸਕਦਾ ਹੈ ਜੇਕਰ ਤੇਰੀ ਕਿਰਪਾ ਹੋ ਜਾਵੇ। ਤਿੰਨਾਂ ਗੁਣਾਂ ਦੇ ਪ੍ਰਭਾਵ ਵਾਲੇ ਸੁਭਾਅ ਨੂੰ ਤਿਆਗ ਕੇ ਤੇਰੀ ਦਿੱਤੀ ਮੱਤ ਦੀ ਸੰਗਤ ਕੀਤੀ ਜਾਵੇ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਇੱਕ ਬਾਣੀ guru ਦੀ ਸਿੱਖਿਆ ਨੂੰ ਮਨ ਕਮਾ ਲਵੇ ਤਾਂ ਹਿਰਦੇ ਵਿੱਚ ਬੇਅੰਤ ਕੀਮਤੀ ਗੁਣ ਪ੍ਰਗਟ ਹੋ ਜਾਂਦੇ ਹੈ। ਇਹ ਸਭ ਕੁਝ ਸਿਫਤ ਸਲਾਹ ਦੀ ਬਾਣੀ ਅਤੇ ਕਿਰਦਾਰ ਦੀ ਮਿਹਰ ਸਦਕਾ ਹੋ ਸਕਦਾ ਹੈ। ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ। ਇੱਕ ਬਾਣੀ ਹੀ ਪ੍ਰਮਾਣਿਕ guru ਹੈ। ਇਸ ਨੂੰ ਆਪਣੇ ਵਿਚਾਰ ਮੰਡਲ ਵਿੱਚ ਵਸਾ ਕੇ ਸੰਸਾਰੀ ਲਗਨ ਛੱਡ ਕੇ ਹਰ ਥਾਂ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਇਹ ਨਾ ਨਿਭਣ ਵਾਲਾ ਸੱਚਾ ਸੌਦਾ ਹੈ, ਸੱਚੇ guru ਦੇ ਸੱਚੇ ਸ਼ਬਦ ਤੋਂ ਮਿਲਦਾ ਹੈ।